Audio Jungle.
Message ਦੇਣਾ ਚਾਹੋਗੇ?
ਮੈਂ ਸਾਰੀ ਸਾਧ ਸੰਗਤ ਨੂੰ ਪ੍ਰਭੂ ਯਿਸੂ ਮਸੀਹ ਵੱਲੋਂ ਜੈ ਮਸੀਹ ਦੀ ਕਹਿੰਦਾ ਹਾਂ। ਮੈਂ ਜੋ ਪਾਸਟਰ ਨਿਰਮਲ ਸਿੰਘ ਪਿੰਡ ਠੀਕਰੀਵਾਲ ਤੋਂ ਜੋ ਮੈਂ ਪ੍ਰਭੂ ਦੀ ਜਿਹੜੀ ਸੇਵਾ ਕਰ ਰਿਹਾ। ਮੇਰਾ ਜੀਵਨ ਜਿਹੜਾ ਪਹਿਲੋਂ ਨਸ਼ਾ ਭਰਿਆ ਸੀ, ਮੈਂ ਨਸ਼ੇ ਕਰਦਾ ਹੁੰਦਾ ਸੀ। ਮੈਂ ਦੋ ਹਜ਼ਾਰ ਛੇ ਦੇ ਵਿੱਚ ਪ੍ਰਭੂ ਦੇ ਬਚਨ ਨੂੰ ਸਿੱਖ ਕੇ ਤੇ ਹੁਣ ਮੈਂ ਪਾਸਟਰ ਦੀ ਸੇਵਾ ਕਰ ਰਿਹਾ। ਪ੍ਰਭੂ ਦਾ ਧੰਨਵਾਦ। ਮੈਂ ਸਾਰੇ ਜਗਤ ਨੂੰ, ਸਾਰੇ ਵਾਸੀਆਂ ਨੂੰ ਜੋ ਸਾਡੇ ਦੇਸ਼ ਦੇ ਆ, ਉਹਨਾਂ ਨੂੰ ਮੈਂ ਇਹੋ ਕਹਿਣਾ ਚਾਹੁੰਦਾ ਕਿ ਪ੍ਰਭੂ ਦੇ ਜਨਮ ਦਿਹਾੜੇ ਦੀ ਅਸੀਂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ, ਕਿਉਂਕਿ ਪ੍ਰਭੂ ਦੀਆਂ ਜਿਹੜੀਆਂ ਖੁਸ਼ੀਆਂ ਸਾਡੀ ਜ਼ਿੰਦਗੀ 'ਚ ਹੋਣ ਤੇ ਅਸੀਂ ਪ੍ਰਭੂ ਦੇ ਨਾਂ ਨੂੰ ਵਧਾ ਸਕੀਏ। ਮੈਂ ਆਪਣੇ ਪਿੰਡ ਠਿਕਰੀਵਾਲ ਆਪਣੇ ਜੋ ਜ਼ਮੀਨ ਦੇ ਵਿੱਚ ਚਰਚ ਬਣਾਇਆ, ਉੱਥੇ ਮੈਂ ਚਰਚ ਲਾਉਂਦਾ ਹਾਂ। ਜੋ ਵੀ ਭਾਈ ਭੈਣ ਪੰਜੀ ਦਸੰਬਰ ਨੂੰ ਜੋ ਇੱਥੇ ਸ਼ੁਭ ਦਿਹਾੜਾ ਮਨਾਇਆ ਜਾਣਾ, ਉਹ ਹੁੰਮ ਹੁਮਾ ਕੇ ਜਿਹੜੀ ਆ ਉਹ ਇਸ ਚਰਚ ਵਿੱਚ ਆਉਣ ਤੇ ਪ੍ਰਭੂ ਕੋਲੋਂ ਖੁਸ਼ੀਆਂ ਪ੍ਰਾਪਤ ਕਰਨ, ਕਿਉਂਕਿ ਪ੍ਰਭੂ ਜਿਹੜਾ ਇੱਕ ਕੌਮ ਵਾਸਤੇ, ਇੱਕ ਮਜ਼ਹਬ ਵਾਸਤੇ ਨਹੀਂ ਆਇਆ, ਪ੍ਰਭੂ ਯਿਸੂ ਮਸੀਹ ਜਗਤ ਵਾਸਤੇ ਆਇਆ। ਪਰਮੇਸ਼ਰ ਦੀ ਬਾਣੀ ਵਿੱਚ ਲਿਖਿਆ, ਪਰਮੇਸ਼ਰ ਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਜਿਹੜਾ ਉੱਤੇ ਵਿਸ਼ਵਾਸ ਲਿਆਏ ਨਾਸ਼ ਨਾ ਹੋਏ, ਸਦੀਵਕ ਜੀਵਨ ਪਾਏ। ਪ੍ਰਭੂ ਯਿਸੂ ਮਸੀਹ ਜਿਹੜਾ ਮੁਕਤੀ ਦਾਤਾ ਹੈ, ਉਹ ਆਦਿ ਤੇ ਅੰਤ ਹੈ, ਉਹ ਅਲਫਾ ਤੇ ਓਮੇਗਾ ਹੈ, ਉਹਦੇ ਦੁਆਰਾ ਮੁਕਤੀ ਹੈ। ਪ੍ਰਭੂ ਯਿਸੂ ਮਸੀਹ ਜਿਹੜਾ ਸੀ ਪਾਪੀਆਂ ਨੂੰ ਬਚਾਉਣ ਵਾਸਤੇ ਆਇਆ। ਇਹ ਕਰਕੇ ਅਸੀਂ ਪ੍ਰਭੂ ਯਿਸੂ ਮਸੀਹ ਦੀ ਧੂਮ ਧਾਮ ਦੇ ਨਾਲ ਉਹਦੇ ਜਨਮ ਦਿਹਾੜੇ ਨੂੰ ਮਨਾਈਏ, ਉਹਦੇ ਕੋਲ ਖੁਸ਼ੀਆਂ ਪ੍ਰਾਪਤ ਕਰੀਏ। ਹਾਲੇਲੂਇਆ। ਸਾਰੇ ਭੈਣ ਭਾਈ ਜੈ।
ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਰੀਟਾ ਆ। ਮੈਂ ਇਸ ਜਗ੍ਹਾ ਤੇ ਰਹਿਣ ਵਾਲੀ ਆ ਤੇ ਪ੍ਰਭੂ ਯਿਸੂ ਮਸੀਹ ਦੇ ਜੋ ਸਾਡੇ ਜੀਵਨ ਦੇ ਵਿੱਚ ਕੰਮ ਕੀਤਾ ਵਾ ਤੇ ਪ੍ਰਭੂ ਯਿਸੂ ਮਸੀਹ ਦਾ ਜੋ ਹੁਣ ਸ਼ੁਭ ਜਨਮ ਦਿਹਾੜਾ ਆਇਆ ਵਾ, ਉਹਦੀਆਂ ਅਸੀਂ ਮੁਬਾਰਕਾਂ ਔਰ ਖੁਦਾ ਦੀਆਂ ਗਵਾਹੀਆਂ ਹਰ ਇੱਕ ਜਗ੍ਹਾ 'ਤੇ ਜਗ੍ਹਾ ਦੱਸ ਰਹੇ ਹਾਂ। ਔਰ ਪਰਮੇਸ਼ਰ ਦੇ ਘਰ ਵਿੱਚ ਤੁਸੀਂ ਸਾਰਿਆਂ ਨੇ ਪਹੁੰਚਣਾ ਔਰ ਖੁਦਾ ਬਹੁਤ ਸਾਰੇ ਕੰਮ ਔਰ ਖੁਦਾ ਤੁਹਾਨੂੰ ਬਰਕਤਾਂ ਵੀ ਦੇਵੇਗਾ। ਪਰਮੇਸ਼ਰ ਦੀਆਂ ਗਵਾਹੀਆਂ ਸੁਣੋਗੇ ਔਰ ਪਰਮੇਸ਼ਰ ਤੁਹਾਡੇ ਜੀਵਨ 'ਚ ਵੀ ਕੰਮ ਕਰੇਗਾ। ਔਰ ਪ੍ਰਭੂ ਯਿਸੂ ਮਸੀਹ ਸਾਡੇ ਜੀਵਨ ਬਦਲਿਆ ਤੇ ਪ੍ਰਭੂ ਯਿਸੂ ਮਸੀਹ ਦੀ ਨਾਮ ਦੀ ਮਹਿਮਾ ਰਲ ਮਿਲ ਕੇ ਅਸੀਂ ਸਾਰੀ ਸੰਗਤ ਨੇ ਕਰਨੀ ਆ ਔਰ ਇਸ ਕੰਮ ਨੂੰ ਵਧਾਉਣਾ ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ। ਭੈਣ ਭਰਾਵਾਂ ਨੇ ਕੋਈ ਵੀ ਨਵੇਂ ਸਾਲ ਦੇ ਵਿੱਚ ਅਸੀਂ ਪਰਮੇਸ਼ਰ ਵਿੱਚ ਮਿਲਣਾ ਆ, ਖੁਦਾ ਨੂੰ ਜੋੜਨਾ ਵਾ। ਹਰ ਇੱਕ ਭੈਣ ਭਰਾ ਸਾਡੇ ਨਾਲ ਜੁੜੇ ਔਰ ਮਸੀਹਾ ਭੈਣ ਭਰਾਵਾਂ ਨਾਲ ਜੁੜੇ, ਜੋ ਰੱਬ ਦੇ ਦਾਸ ਦਾਸੀ ਸਾਡੇ ਕੋਲ ਪਹੁੰਚੇ, ਖੁਦਾ ਇਹਨਾਂ ਨੂੰ ਵੀ ਜੋੜੇ ਔਰ ਬਹੁਤ ਸਾਰੇ ਲੋਕਾਂ ਨੂੰ ਲੈ ਕੇ ਆਵੇ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਕੀ।